ਵੀ ਕਿਵੇਂ ਹੋਇਆ ਤੇ ਕਿਵੇਂ ਹੋਇਆ।
ਕਿਹੜੇ ਸਕੂਲ ਚੋਂ ਸਰ ਮਿਲਿਆ?
ਇਹ ਗੱਟੀ ਰਾਜੋ ਕੇ ਸਕੂਲ 'ਚ ਸੀ।
ਕਿੰਨਵੀਂ ਕਲਾਸ ਦਾ ਸਰ ਹੈ?
ਤੇ 12ਵੀਂ ਕਲਾਸ।
ਸਰ, ਮਨਸ਼ਾ ਕੀ ਸੀਗਾ ਵੀ ਕਿਵੇਂ ਇਹਦੇ ਕੋਲ ਪਹੁੰਚਿਆ ਸਕੂਲੇ ਤੇ ਕੌਣ ਕੌਣ ਸੀਗਾ ਇਹਦੇ ਸ਼ਾਮਲ?
ਮਨਸ਼ਾ ਹੀ ਨਹੀਂ, ਜੇ ਕਹਿ ਰਹੇ ਨੇ ਵੀ ਸਾਡੇ ਅਸੀਂ ਦੋ ਤਿੰਨ ਫਰੈਂਡਸ ਆ, ਸਾਡੇ ਕੋਲੇ ਕਾਫੀ ਦੇਰ ਦਾ ਹੈ। ਬਾਕੀ ਅਜੇ ਕੋਈ ਇਹਨਾਂ ਨੇ ਕੋਈ ਇਹੋ ਜਿਹੀ ਕੋਈ ਇਹਦੇ ਨਾਲ ਵਾਰਦਾਤ ਕੀਤੀ ਹੈ, ਕੋਈ ਗੱਲ ਇਹੋ ਜਿਹੀ ਸਾਹਮਣੇ ਨਹੀਂ ਆਈ।
ਉਮਰ ਕਿੰਨੀ ਹੈ ਸਰ ਤੇ ਕਿੱਥੋਂ ਦੇ ਰਹਿਣ, ਇਹ ਕਿੱਥੋਂ ਰਹਿਣ ਵਾਲੇ ਸਰ?
ਉਮਰ 18 ਸਾਲ ਤੋਂ ਉੱਪਰ ਹੈ। ਇਹ ਇੱਕ ਭਾਨੇ ਵਾਲੇ ਦਾ, ਇੱਕ ਚੂੜੀ ਵਾਲੇ ਦਾ ਨੇੜੇ ਤੇੜੇ।
ਕੀ ਸਰ ਇਹ ਪ੍ਰਭਾਵ ਪਾਉਣ ਵਾਸਤੇ ਲੈ ਕੇ ਆਇਆ ਸੀ ਸਕੂਲ ਦੋਸਤਾਂ ਨੂੰ ਜਾਂ ਕੋਈ ਅੱਗੇ ਇਹਨੇ ਦੇਣਾ ਸੀ ਪੈਸੇ ਲੈ ਕੇ?
ਨਹੀਂ, ਇਹਨੇ ਦੋਸਤਾਂ ਨੇ ਇਹ ਜਿਹਾ ਤਾਂ ਕੋਈ ਦਿਖਾਇਆ ਨਹੀਂ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਿਸੇ ਦੋਸਤਾਂ ਤੇ ਪ੍ਰਭਾਵ ਪਾਇਆ ਹੋਵੇ ਕਿਸੇ ਨੂੰ।
ਇਹ ਸਕੂਲ ਬੈਗ ਚੋਂ ਮਿਲਿਆ? ਇਹ ਸਕੂਲ ਬੈਗ ਚੋਂ ਮਿਲਿਆ?
ਇਹ ਹਾਂ, ਉਹਦੇ ਕੋਲੇ ਸੀਗਾ, ਬੈਗ ਦੇ ਵਿੱਚ ਹੀ ਸੀ।
ਸਰ, ਕੋਈ ਪੈਸੇ ਦਾ ਲਾਲਚ ਵੀ ਦਿੱਤਾ ਗਿਆ ਸੀ ਵੀ ਕਿਸੇ ਨੂੰ ਦੇਣ ਵਾਸਤੇ, ਐਵੇਂ ਦੀ ਗੱਲ ਵੀ ਸਾਹਮਣੇ ਆਈ ਹੈ?
ਹਜੇ ਸਾਡੇ ਕੋਲੇ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹਨੂੰ ਪੈਸਿਆਂ ਦਾ ਕੋਈ ਲਾਲਚ ਦਿੱਤਾ ਜਾਂ ਇਹਨੇ ਅੱਗੇ ਦੇਣਾ ਸੀ, ਉਹ ਕਰਨਾ ਸੀ, ਇਹ ਕਰਨਾ ਸੀ। ਹਜੇ ਪੁੱਛਗਿੱਛ ਜਾਰੀ ਹੈ। ਜਿਵੇਂ ਵੀ ਕੋਈ ਗੱਲ ਹੋਰ ਪਤਾ ਲੱਗੇਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ।
ਕਿਵੇਂ ਲੱਗਦਾ ਸਰ ਇਹ ਸਰ, ਇਹ ਕੀ ਲੱਗਦਾ ਕਿ ਜਿਹੜਾ ਗੱਟੀ ਰਾਜੋ ਗਿਆ ਬਿਲਕੁਲ ਭਾਰਤ ਪਾਕਿਸਤਾਨ ਦਾ ਸਟਿਆ ਹੋਇਆ ਜਿਹੜਾ ਹੈ, ਕਿ ਪਾਕਿਸਤਾਨ ਤੋਂ ਤਾਂ ਨਹੀਂ ਆਇਆ ਕਿਤੇ?
ਨਹੀਂ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਉਸ ਜਿਹੜੇ ਅੱਗੇ ਅਸੀਂ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਫੜਦੇ ਆ, ਉਹਨਾਂ ਦੇ ਨਾਲ ਇਹ ਮੇਲ ਨਹੀਂ ਖਾਂਦਾ, ਦੇਸੀ ਕੱਟਾ ਹੈ।
ਸਰ, ਛੋਟਾ ਬੱਚਾ ਸਕੂਲ ਦੇ ਵਿੱਚ ਮਤਲਬ ਕਿ ਇਹ ਬੈਗ ਦੇ ਵਿੱਚ ਹਥਿਆਰ ਮਿਲਣਾ, ਇਹਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ ਵੀ ਤੁਹਾਡੀ ਜਾਂਚ ਵਿੱਚ ਇਹ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ?
ਸਾਡੀ ਜਾਂਚ ਦੇ ਵਿੱਚ ਇਹੀ ਦੇਖਿਆ ਜਾ ਰਿਹਾ ਵੀ ਬੱਚੇ ਨਵੇਂ ਬੱਚੇ ਹੈ, ਇਹ ਨਹੀਂ ਹੋਣਾ ਚਾਹੀਦਾ ਤੇ ਅਸੀਂ ਇਹਨੂੰ ਡੂੰਘਾਈ ਨਾਲ ਪੜਤਾਲ ਕਰਾਂਗੇ ਵੀ ਕਿਉਂ ਬੱਚਾ ਇਸ ਤਰ੍ਹਾਂ ਇਹਨੂੰ ਰੱਖਿਆ ਹੈ।
ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ।
ਕਿੰਨਿਆਂ ਤੇ?
ਮਾਮਲਾ ਜਿਹ ਤੋਂ ਮਿਲਿਆ ਉੱਤੇ ਹੀ ਦਰਜ ਕਰਾਂਗੇ ਨਾ ਜੀ, ਅੱਗੇ ਜਿਵੇਂ ਜਿਵੇਂ ਪੁੱਛਗਿੱਛ ਹੋਏਗੀ ਉਵੇਂ ਦੱਸਾਂਗੇ।